ਲੱਭ ਗਿਆ ਗੱਦੀ ਲੋਕਾਂ ਦਾ ਸਭ ਤੋਂ ਪੁਰਾਣਾ ਪਿੰਡ, ਜੋ ਕੁਦਰਤੀ ਜੜੀਆਂ ਬੂਟੀਆਂ ਵੇਚ ਕਰਦੇ ਨੇ ਕਰੋੜਾਂ ਦਾ ਵਪਾਰ, ਕਰੋੜਾਂ ਦੀਆਂ ਭੇਡਾਂ ਨਾਲ ਕੱਟਦੇ ਨੇ ਜੀਵਨ।
इसको कसम्बड़ कहते हैं।
अच्छा जी, ये किस काम आती है जी?
फैक्ट्री में दवाई के काम।
अच्छा, दवाई के काम आती है जी।
जी हाँ।
जहाँ ऐसे ही कपड़े धोते हैं पानी से, है ना? ਤੁਸੀਂ ਤਾਂ ਬੱਲੇ ਬੱਲੇ ਕਰਾਈ ਪਈ ਆ ਜੀ।
हाँ,
ਬਹੁਤ ਜ਼ਿਆਦਾ ਮਿਹਨਤ ਤੇ ਵਜਨ ਬਹੁਤ ਹੋਣਾ।
बहुत
ਕਿੰਨੇ ਕਿਤਨਾ ਵਜਨ ਹੈ ਇਸਕਾ?
क्या पता कितना है।
ਕਾਫੀ ਪੁਰਾਣੇ ਸਟਾਈਲ ਦਾ, ਮਤਲਬ ਸੋਚਿਆ ਜਾਵੇ ਕਿ ਤਾਂ ਕਾਫੀ ਬੈਕਵਰਡ ਏਰੀਆ ਹੈਗਾ ਸਾਡਾ, ਇਦਾਂ ਕੁਝ ਨਹੀਂ ਹੈ। ਬਾਕੀ ਆਹੀ ਭੇਡਾਂ ਬੱਕਰੀਆਂ ਰੱਖੀਆਂ ਹੁੰਦੀਆਂ ਨੇ ਘਰ।
ਸਹੀ ਗੱਲ ਆ।
ਤੁਹਾਨੂੰ ਮਤਲਬ ਜਿਹੜਾ ਵੀ ਮਿਲਣਗੇ ਇੱਧਰ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਮਿਲੂਗੀਆਂ।
ਹੁਣ ਅਸੀਂ ਤੁਹਾਨੂੰ ਘਰਾਟ ਵੱਲ ਜਾਂਦਾ ਪਾਣੀ ਦਿਖਾਲਦੇ ਆ। ਇਹਦੀ ਢਲਾਣ ਦੇਖ ਲਓ ਕਿੱਦਾਂ ਬਣਾਈ ਹੋਈ ਆ, ਕਿੰਨੀ ਸਪੀਡ ਦੇ ਨਾਲ ਘਰਾਟ ਵੱਲ ਨੂੰ ਪਾਣੀ ਜਾਂਦਾ ਪਿਆ ਆ। ਹੁਣ ਤੁਹਾਨੂੰ ਇੱਕ ਵਾਰ ਅੰਦਰ ਚੰਗੀ ਤਰ੍ਹਾਂ ਨਿਗਾਹ ਫਰਾਨੇ ਆ।
ਹੈਲੋ।
ਹੁਣ ਅਸੀਂ ਬਿਲਕੁਲ ਨਜ਼ਦੀਕ ਆ ਗਏ ਆ ਝਰਨੇ ਦੇ ਕੋਲ। ਇਹ ਦ੍ਰਿਸ਼ ਦੇਖ ਕੇ ਪਤਾ ਲੱਗਦਾ ਆ ਕਿ ਪ੍ਰਮਾਤਮਾ ਦੀ ਬਣਾਈਆਂ ਚੀਜ਼ਾਂ ਦਾ ਕੋਈ ਅੰਤ ਨਹੀਂ ਹੈਗਾ। PB7 rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਰਾਮ ਰਾਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਫੇਰ ਦੁਬਾਰਾ ਇੱਕ ਨਵੀਂ ਲੋਕੇਸ਼ਨ ਤੇ ਲੈ ਕੇ ਜਾ ਰਹੇ ਹਾਂ, ਜਿਹੜੀ ਚੰਬਾ ਡਿਸਟ੍ਰਿਕਟ ਦੇ ਵਿੱਚ ਪੈ ਜਾਂਦੀ ਆ। ਬੋ ਵੈਲੀ ਇਹ ਪਿੰਡ ਆ, ਜਿਹੜਾ ਗੱਦੀ ਲੋਕਾਂ ਦਾ ਪਿੰਡ ਆ। ਇਸ ਪਿੰਡ ਦੇ ਜੰਗਲਾਂ ਦੇ ਵਿੱਚ ਹਿਮਾਚਲ ਦਾ ਸਭ ਤੋਂ ਸੋਹਣਾ ਲੁਕਿਆ ਹੋਇਆ ਝਰਨਾ ਆ, ਜਿਹੜਾ ਅਸੀਂ ਤੁਹਾਨੂੰ ਦਿਖਾਲਣਾ ਆ। ਤੇ ਬਾਕੀ ਅਸੀਂ ਗੱਦੀ ਲੋਕਾਂ ਨਾਲ ਪਿੰਡ ਵਿੱਚ ਜਾ ਕੇ ਗੱਲਬਾਤ ਵੀ ਕਰਾਂਗੇ, ਉਹਨਾਂ ਦਾ ਕਲਚਰ ਕਿੱਦਾਂ ਰਹਿੰਦੇ ਆ ਇੱਥੇ, ਉਹ ਸਭ ਦਿਖਾਵਾਂਗੇ। ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਹੁਣ ਪਹਿਲਾਂ ਤੁਹਾਨੂੰ ਅਸੀਂ ਪਿੰਡ ਦੀ ਲੋਕੇਸ਼ਨ ਬਾਰੇ ਦੱਸ ਦਿੰਨੇ ਆ। ਇਹ ਪਿੰਡ ਹਿਮਾਚਲ ਦੇ ਕਾਂਗੜਾ ਤੋਂ 50 ਕਿਲੋਮੀਟਰ ਦੂਰ ਪਹਾੜੀਆਂ ਦੇ ਉੱਪਰ ਵਸਿਆ ਹੋਇਆ ਗੱਦੀ ਲੋਕਾਂ ਦਾ ਸਭ ਤੋਂ ਪੁਰਾਣਾ ਪਿੰਡ ਆ, ਜੋ ਅੱਜ ਵੀ ਪੁਰਾਤਨ ਸਮੇਂ ਅਨੁਸਾਰ ਆਪਣਾ ਜੀਵਨ ਬਤੀਤ ਕਰ ਰਹੇ ਆ। ਹੋਰ ਜੀ, ਕੀ ਹਾਲ ਚਾਲ ਜੀ?
ਠੀਕ ਹੋ ਜੀ, ਠੀਕ ਹੋ?
ਹੋਰ ਵਧੀਆ ਜੀ, ਵਧੀਆ ਚੱਲ ਰਿਹਾ ਜੀਵਨ।
ਵਧੀਆ ਜੀ, ਵਧੀਆ। ਕਿਆ ਨਾਂ ਲਿਆ ਹੈ?
ਇਹ ਕਿਹੜਾ ਪਿੰਡ ਹੈ ਜੀ ਇਹ?
ਇਹ ਬਸੋਲ ਦਾ ਜੀ।
ਤੇ ਹੁਣ ਬੋਹ ਕਿੰਨੀ ਦੂਰ ਰਹਿ ਗਿਆ ਇੱਥੋਂ?
ਬਹੁਤ ਕਾਫੀ ਦੂਰ ਹੈ।
ਕਾਫੀ ਦੂਰ ਆ। ਤੇ ਤੁਸੀਂ ਮਤਲਬ ਇੱਥੇ ਲਾਗੇ ਹੀ ਆ ਪਿੰਡ ਆਪਣਾ ਪੈਂਦਾ?
ਹਾਂ, ਇਹ ਉੱਪਰ ਪੈਂਦਾ ਬਸੋਲ ਦਾ, ਲਿੰਕ ਤੇ ਲਿੰਕ ਤੇ ਆ ਰੋਡ।
ਉੱਪਰ ਪੈਂਦਾ। ਇੱਧਰ ਜ਼ਿਆਦਾ ਗੱਦੀ ਲੋਕ ਰਹਿੰਦੇ ਜੀ?
ਗੱਦੀ ਰਹਿੰਦੇ।
ਮਤਲਬ ਸਾਰੇ ਏਰੀਆ ਗੱਦੀ ਲੋਕਾਂ ਦਾ ਏ।
ਸਾਨੂੰ ਰਸਤੇ ਦੇ ਵਿੱਚ ਇੱਕ ਘਰ ਦਾ ਬਹੁਤ ਸੋਹਣਾ ਵਿਊ ਦਿਖਾਈ ਦਿੱਤਾ, ਤੁਸੀਂ ਥੱਲੇ ਦੇਖ ਸਕਦੇ ਆ। ਨਾਲ ਇਹਦੇ ਪਾਣੀ ਚੱਲ ਰਿਹਾ ਆ। ਕੱਚਾ ਮਕਾਨ ਆ, ਪੱਥਰ ਦੇ ਉੱਪਰੋਂ ਲਿਪਿਆ ਹੋਇਆ ਆ। ਤੇ ਜਿਹੜਾ ਅਸੀਂ ਹੁਣ ਤੁਹਾਨੂੰ ਦਿਖਾ ਲੈਣਾ ਆ, ਥੱਲੇ ਆ ਦੇਖ ਲਓ ਤੁਸੀਂ, ਪਹਾੜੀ ਦੇ ਸਾਨੂੰ ਜਾਣਾ ਪੈਣਾ ਹੈਗਾ, ਰਿਸਕੀ ਆ, ਤੇ ਤੁਹਾਨੂੰ ਦਿਖਾਵਾਂਗੇ ਕਿਉਂਕਿ ਸਾਨੂੰ ਬਹੁਤ ਸੋਹਣਾ ਇਹਦਾ ਦ੍ਰਿਸ਼ ਲੱਗਿਆ। ਥੱਲੇ ਪਾਣੀ ਦਾ ਝਰਨਾ ਵੀ ਆ। ਚਲੋ ਚੱਲਦੇ ਆ ਥੱਲੇ ਨੂੰ। ਰਸਤੇ ਦੇ ਵਿੱਚ ਛੋਟੇ ਛੋਟੇ ਜਿਹੜੀਆਂ ਆ ਚਟਾਨਾਂ ਆ ਰਹੀਆਂ ਆ, ਬਰੀਕ ਬਰੀਕ ਪੱਥਰ ਆ ਇਹਨਾਂ ਚਟਾਨਾਂ ਦੇ, ਇਹਨਾਂ ਦੇ ਉੱਪਰ ਪੈਰ ਫਿਸਲਦਾ ਆ, ਇਸ ਕਰਕੇ ਸਾਨੂੰ ਸੰਭਲ ਕੇ ਜਾਣਾ ਪੈਣਾ ਆ ਕਿਉਂਕਿ ਸਿੱਧੀ ਤਿੱਖੀ ਥੱਲੇ ਨੂੰ ਆ ਤਰਾਈ। ਹੁਣ ਮੈਂ ਤੁਹਾਨੂੰ ਇਸ ਰੈਣ ਬਸੇਰੇ ਬਾਰੇ ਪੂਰੀ ਡਿਟੇਲ ਦੇ ਵਿੱਚ ਦੱਸ ਦਿੰਦਾ ਆ। ਇੱਥੇ ਕੋਈ ਰਹਿੰਦਾ ਸੀਗਾ ਜਿਹਨੇ ਨਾਲ ਨਾਲ ਆਟਾ ਪੀਸਣ ਵਾਲੇ ਘਰਾਟ ਲਗਾਏ ਹੋਏ ਸੀਗੇ, ਜਿਹੜੇ ਅੱਜ ਕੱਲ ਦੇਖਣ ਨੂੰ ਨਹੀਂ ਮਿਲਦੇ। ਅੰਦਰ ਸਾਰਾ ਮਿੱਟੀ ਨਾਲ ਲਿਪ ਕੇ ਛੋਟੇ ਛੋਟੇ ਖਾਨੇ ਜਿਹੇ ਬਣਾਏ ਹੋਏ ਆ। ਕਾਫੀ ਵਧੀਆ ਲੱਗਾ ਸਾਨੂੰ ਦੇਖ ਕੇ। ਉੱਪਰ ਵੀ ਬਾਲੇ ਵਗੈਰਾ, ਸਟੀਰੀਆਂ ਵਗੈਰਾ ਲਾਈਆਂ ਹੋਈਆਂ ਆ ਤੇ ਥੱਲੇ ਆ ਚੱਕੀ, ਜਿੱਦਾਂ ਤੁਹਾਨੂੰ ਮੈਂ ਦੱਸਿਆ, ਪੁਰਾਣਾ ਪੁਰਾਣਾ ਸਮਾਨ ਸਾਨੂੰ ਦੇਖਣ ਨੂੰ ਮਿਲਦਾ ਪਿਆ ਇੱਥੇ। ਤੁਸੀਂ ਆਹ ਦੇਖ ਲਓ ਕਿੰਨੀ ਪ੍ਰੀਤ ਦੇ ਨਾਲ ਬਣਾਇਆ ਹੋਇਆ ਆ। ਜਿਹਨੇ ਵੀ ਬਣਾਇਆ ਪੂਰੀ ਰੀਝ ਦੇ ਨਾਲ ਇਹ ਮਕਾਨ ਉਹਨੇ ਆਪਣਾ ਕਮਰਾ ਬਣਾਇਆ ਹੋਏਗਾ, ਜਿਹੜਾ ਅੱਜ ਉਹਨੂੰ ਛੱਡ ਕੇ ਜਾਣਾ ਪਿਆ। ਇੰਨੀ ਸੋਹਣੀ ਨੇਚਰ ਆ ਇੱਥੇ ਦੀ, ਤੁਹਾਨੂੰ ਅਸੀਂ ਦਿਖਾਲਦੇ ਆ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਬਿਲਕੁਲ ਇਹਦੇ ਕੋਲ ਝਰਨਾ ਆ, ਉਹ ਦਿਖਾ ਲੈਣਾ ਆ। ਹੁਣ ਤੁਸੀਂ ਇੱਥੋਂ ਲਾ ਲਓ ਕਿੰਨੀ ਵਧੀਆ ਜਗ੍ਹਾ ਤੇ ਜੋ ਵੀ ਰਹਿੰਦਾ ਸੀਗਾ, ਅੱਜ ਕਿਉਂ ਉਹਨੂੰ ਛੱਡ ਕੇ ਜਾਣਾ ਪਿਆ, ਕੀ ਮਜਬੂਰੀਆਂ ਹੋ ਸਕਦੀਆਂ ਆ। ਹੁਣ ਚੱਲਦੇ ਆ ਝਰਨੇ ਦੇ ਕੋਲ, ਸੋਹਣਾ ਦ੍ਰਿਸ਼ ਤੁਹਾਨੂੰ ਦਿਖਾਲਦੇ ਆ। ਕਿੰਨਾ ਸਾਫ਼ ਪਾਣੀ ਆ ਇਹ। ਇਹ ਗਲੇਸ਼ੀਅਰ ਦਾ ਪਾਣੀ ਆ ਜਿਹੜਾ ਉੱਪਰੋਂ ਆ ਰਿਹਾ ਆ ਪਹਾੜੀ ਦੇ ਉੱਪਰੋਂ। ਝਰਨੇ ਦਾ ਬਹੁਤ ਸੋਹਣਾ ਦ੍ਰਿਸ਼ ਆ, ਦਿਖਾਲਦੇ ਆ ਲਾਗੇ ਜਾ ਕੇ।
ਹੈਲੋ, ਕੈਸੇ ਹੋ? ਬਾਏ।
ਹੋਰ ਜੀ, ਕੀ ਹਾਲ ਚਾਲ ਜੀ?
ठीक है जी, ठीक है।
वो वैली।
वो वैली।
वो वैली। आप यहाँ के हो?
यहाँ के।
हमें थोड़ा बताओ यहाँ का कल्चर वगैरह। हम पंजाब से आए हैं।
अच्छा।
हमने देखा बिल्कुल अलग है जो पुराने समय में होता था, ऐसे लोग जिंदगी जी रहे हैं यहाँ पे।
तो अब ऐसे क्या बताएं, क्या बताएंगे?
फिर भी मतलब ऐसा, मतलब कि वैसे मतलब चेंज नहीं करना चाहते लोग या फिर मतलब?
नहीं, पहले से तो बहुत चेंज है। क्यों, पहले जब हमारे बुजुर्ग थे तब वो शाहपुर से सामान लेकर आते थे।
ठीक है, ठीक है जी।
और सिर पर उठा कर लाएंगे, वो भी प्यादल।
ओके, ठीक है जी। एक चीज़ हमें और बताओ, जैसे जो ये गांव है, ये गद्दी लोगों के है ना?
हाँ, गद्दी लोग।
ते मतलब जितने भी हम देख रहे हैं, सब गद्दी लोगों के हैं।
हाँ, यहाँ ऊपर चले जाओ, ये गद्दी लोग आ गए सारे।
सारे है ना? ते एक हमें बताना कि इनको गद्दी लोग क्यों बोलते हैं?
हाँ, ये गद्दी मतलब ये रखी होती है, जैसे कि भेड़ बकरियाँ रखी होती हैं,
भेड़ बकरी रखी हुई है, ये मतलब घूमते फिरते रहते हैं ना? तो इनके घर भी अपने हैं ना?
घूमते फिरते रहते हैं, अपने घर पर, घर है अपने।
जैसे जो ये बाहर निकलते हैं जब, तो अपने परिवार जहाँ छोड़कर फिर जाते हैं।
हाँ, जैसे हाँ, फिर जाते हैं, परिवार घर पे रहेगा उनका, तो बाकी तो फिर अब बकरियाँ लेकर के तो जाना पड़ेगा।
ठीक है, ठीक है, ठीक है, ठीक है। हाँ, भेड़ों बकरियाँ।
बरसात के मौसम में लाहौल चले जाते हैं।
हाँ, लाहौल चले जाते हैं। लेकिन आज जो हम गांव देख रहे हैं, ये पहली बार देख रहे हैं गद्दी लोगों के जो ऊपर है ना।
हाँ हाँ,
तो ये अपना अभी जो पुराना कल्चर है वो भूले नहीं है, हमने देखा वो नहीं भूले है ना, वही चलता आ रहा है जो बुजुर्ग जैसे चला रहे थे।
नहीं, वो नहीं भूले। हाँ, वो है, अभी तक फर्क है उसमें, फर्क है।
फर्क है ना उसमें ना। रास्ता जाता है वहाँ जहाँ ट्रैक करना जाना पड़े?
हाँ हाँ, बिल्कुल।
अच्छा, वो किधर को निकल जाता है रास्ता, वो ऊपर जाता है?
पैदल आप चले जाएंगे इधर से तो चंबा में पहुंच जाएंगे।
नमस्ते जी।
चंबा में पहुंच जाएंगे।
अच्छा जी।
हाँ।
चंबा में, अच्छा जी, चंबा को चले जाता है रास्ता।
हाँ, पैदल रास्ते हैं।
रास्ता तो देखने लायक होगा जो जाता है ना।
ऐसे रास्ते हैं ना जैसे पैदल
हाँ हाँ
पैदल चलिए करी।
चलने वाले।
हाँ जी, हाँ जी।
नहीं ना। <laughs> यही है और क्या है तो।
ठीक है, ठीक है जी, ठीक है। हाँ जी, सही बात है जी। ਠੀਕ ਹੈ ਜੀ। ਇਹਨਾਂ ਪਿੰਡਾਂ ਵਿੱਚ ਤੁਹਾਨੂੰ ਅੱਜ ਵੀ ਆਟਾ ਪੀਸਣ ਵਾਲੇ ਘਰਾਟ ਦੇਖਣ ਨੂੰ ਮਿਲਣਗੇ, ਜਿਹੜੇ ਪਾਣੀ ਨਾਲ ਚੱਲਦੇ ਆ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਇਹ ਕਿੰਨੇ ਪੁਰਾਣੇ ਪੁਰਾਤਨ ਸਮੇਂ ਦੇ ਪਿੰਡ ਆ, ਜਿਹੜੇ ਪੁਰਾਣਾ ਸੱਭਿਆਚਾਰ ਸਾਂਭ ਕੇ ਬੈਠੇ ਹੋਏ ਆ। ਸਾਡੇ ਤਾਂ ਪੰਜਾਬ 'ਚ ਇਹ ਚੀਜ਼ਾਂ ਅਲੋਪ ਹੀ ਹੋ ਗਈਆਂ ਆ। ਬਹੁਤ ਸੋਹਣਾ ਦ੍ਰਿਸ਼ ਲੱਗਿਆ ਸਾਨੂੰ ਇਹਨਾਂ ਘਰਾਟਾਂ ਦਾ।
हेलो, कैसे हो? ठीक है। क्या कर रहे हो यहाँ पे? हैं? <laughs>
ਨਮਸਤੇ ਜੀ। ਰਸਤੇ ਦੇ ਵਿੱਚ ਸਾਨੂੰ ਪਿੰਡ ਦਿਖਾਈ ਦਿੱਤਾ ਤੇ ਅਸੀਂ ਹੁਣ ਤੁਹਾਨੂੰ ਦਿਖਾ ਰਹੇ ਹਾਂ, ਲੇਕਿਨ ਪਿੰਡ ਤੱਕ ਪਹੁੰਚਣ ਵਾਸਤੇ ਸਾਨੂੰ ਆ ਪਿੱਛੋਂ ਰਿਵਰ ਆ ਰਹੀ ਆ, ਜਿਹਨੂੰ ਪਾਰ ਕਰਕੇ ਜਾਣਾ ਪੈਣਾ ਆ। ਦੇਖਦੇ ਆ, ਸਾਨੂੰ ਦੂਰੋਂ ਬੜਾ ਸੋਹਣਾ ਦ੍ਰਿਸ਼ ਦਿਖਾਈ ਦੇ ਰਿਹਾ, ਜਿੱਦਾਂ ਪੌੜੀਆਂ ਹੁੰਦੀਆਂ ਆ ਲੱਕੜ ਦੀਆਂ, ਉਦਾਂ ਦਾ ਰੱਖਿਆ ਹੋਇਆ ਉੱਪਰ ਲੱਕੜ ਦਾ ਬਣਾ ਕੇ। ਚੱਲਦੇ ਆ ਤੇ ਆ ਸਾਨੂੰ ਰਸਤੇ 'ਚ ਬੱਚਾ ਮਿਲਿਆ ਸੀਗਾ, ਇਹ ਇੱਥੇ ਦਾ ਰਹਿਣ ਵਾਲਾ ਆ ਤੇ ਇਹ ਸਾਨੂੰ ਹੁਣ ਦਿਖਾਏਗਾ ਨਾਲ ਘੁੰਮ ਫਿਰ ਕੇ। ਚਲੋ ਹੁਣ ਚੱਲਦੇ ਆ, ਚੱਲ ਵੀ ਸ਼ੇਰਾ। ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਦ੍ਰਿਸ਼ ਆ ਗਿਆ। ਇਹਦੇ ਉੱਪਰੋਂ ਅਸੀਂ ਲੰਘ ਕੇ ਜਾਣਾ ਪੈਣਾ ਆ। ਚੱਲ ਵੀ ਸ਼ੇਰਾ। ਸਾਹਮਣੇ ਤਾਂ ਇੱਕ ਵੱਖਰਾ ਹੀ ਨਜ਼ਾਰਾ ਆ ਪਾਣੀ ਦਾ, ਦੇਖ ਲਓ ਤੁਸੀਂ, ਹਰੇ ਰੰਗ ਦਾ ਪਾਣੀ ਲੱਗ ਰਿਹਾ ਇਸ ਵੇਲੇ।
ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਸਾਨੂੰ ਕਿੰਨਾ ਵਧੀਆ ਲੱਗਾ ਇਸ ਪਿੰਡ ਵਿੱਚ ਆ ਕੇ। ਤੁਸੀਂ ਖੁਦ ਦੇਖ ਸਕਦੇ ਆ ਇੱਥੇ ਦੇ ਨਜ਼ਾਰੇ। ਹੋਰ ਜੀ, ਕੀ ਹਾਲ ਚਾਲ ਜੀ? ਹੋਰ ਸੁਣਾਓ?
ਠੀਕ ਹੈ।
ਇੱਥੇ ਦੇ ਹੋ ਰਹਿਣ ਵਾਲੇ ਤੁਸੀਂ? ਤੇ ਆਪਣੇ ਕਿੰਨੀ ਕੁ ਦੂਰ ਰਹਿ ਗਿਆ ਹੁਣ ਝਰਨਾ?
2-2.5 ਕਿਲੋਮੀਟਰ।
2-2.5 ਕਿਲੋਮੀਟਰ। ਤੇ ਉੱਪਰ ਰਹਿੰਦੇ ਤੁਸੀਂ ਉੱਪਰ?
ਵਾਟਰਫਾਲ।
ਅਸੀਂ ਵਾਟਰਫਾਲ ਜਾ ਰਹੇ ਹਾਂ, ਤੁਸੀਂ ਉੱਪਰ ਰਹਿੰਦੇ ਇੱਥੇ ਹਾਈਟ ਤੇ?
ਹਾਂ, ਮੇਰੇ ਸਕੂਲ ਦੇ ਨਜ਼ਦੀਕ ਹੀ।
हेलो, क्या हुआ?
ਨਮਸਤੇ ਜੀ।
ਨਮਸਤੇ ਜੀ, ਨਮਸਤੇ।
ਨਮਸਤੇ। ਇੱਥੇ ਕਿੰਨੇ ਕੁ ਘਰ ਹੈ ਜੀ ਗਿਣਤੀ ਦੇ ਉੱਪਰ?
क्या पता कितने घर, कितने घर ना जोया मितुआ ऊपर नहीं मंगा रहा वाला 1500 घर 20-25 हो गया, नहीं आया।
20-25 तो इधर अच्छा, 20-25 है, ठीक है।
और 20-25 से ऊपर होंगे शायद।
ਤੇ यहाँ काम कार वगैरह क्या है जी?
क्या काम कार है, खेती बाड़ी का काम क्या है।
बस यही है खेती बाड़ी का काम।
हाँ जी।
चलो ठीक है जी।
आपके पास बहुत ही जनाब।
हाँ जी, बस बहुत बढ़िया है।
यहाँ ऐसे ही कपड़े धोते हैं पानी से, है ना?
बस।
ਸਾਨੂੰ ਰਸਤੇ ਦੇ ਵਿੱਚ ਇੱਕ ਹੋਰ ਘਰਾਟ ਮਿਲਿਆ ਆ, ਆਟਾ ਪੀਸਣ ਵਾਲਾ, ਜਿਹੜਾ ਪਾਣੀ ਨਾਲ ਚੱਲਦਾ ਆ। ਤੁਹਾਨੂੰ ਇੱਥੇ ਜਗ੍ਹਾ ਜਗ੍ਹਾ ਇਹ ਦੇਖਣ ਨੂੰ ਮਿਲਣਗੇ। ਚਲੋ ਚੱਲਦੇ ਆ ਥੱਲੇ ਤੇ ਦਿਖਾਲਦੇ ਆ ਤੁਹਾਨੂੰ। ਹੁਣ ਤੁਹਾਨੂੰ ਇੱਕ ਵਾਰ ਅੰਦਰ ਚੰਗੀ ਤਰ੍ਹਾਂ ਨਿਗਾਹ ਫਰਾਨੇ ਆ। ਇਹ ਪਾਣੀ ਆ ਜਿਹੜਾ ਉਧਰੋਂ ਕ੍ਰੋਸ ਹੋ ਕੇ ਘਰਾਟਾਂ ਦੇ ਵਿੱਚੋਂ ਨਿਕਲਦਾ ਆ। ਸਾਰਾ ਪੱਥਰ ਤੇ ਮਿੱਟੀ ਨਾਲ ਬਣਾਇਆ ਹੋਇਆ ਆ। ਉਧਰੋਂ ਪਾਣੀ ਆ ਰਿਹਾ ਆ ਉੱਪਰੋਂ, ਉਧਰੋਂ ਪਾਣੀ ਆ ਕੇ ਤਾਂ ਘਰਾਟ ਵਿੱਚੋਂ ਦੀ ਹੋ ਕੇ, ਜਿੱਦਾਂ ਤੁਹਾਨੂੰ ਮੈਂ ਦੱਸਿਆ ਆ, ਤੇ ਫਿਰ ਅੱਗੇ ਨੂੰ ਨਿਕਲਦਾ ਪਿਆ ਆ। ਇਹ ਚੀਜ਼ਾਂ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦੀਆਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਆ, ਕਿਉਂਕਿ ਮੈਕਸੀਮਮ ਪੰਜਾਬ ਦੇ ਵਿੱਚ ਤਾਂ ਕੋਈ ਘਰਾਟ ਰਿਹਾ ਹੀ ਨਹੀਂ ਹੈਗਾ। ਹਿਮਾਚਲ ਦੇ ਵਿੱਚ ਵੀ ਜਿਹੜੇ ਬਹੁਤ ਉੱਪਰ ਹਾਈਟ ਤੇ ਪਿੰਡ ਆ, ਜਿਨ੍ਹਾਂ ਵਿੱਚ ਝਰਨੇ ਵਗੈਰਾ ਕਾਫੀ ਆ, ਉਹਨਾਂ ਦੇ ਪਾਣੀ ਦਾ ਅੱਜ ਵੀ ਇਹ ਚੱਲਦੇ ਆ।
ਹੁਣ ਅਸੀਂ ਤੁਹਾਨੂੰ ਘਰਾਟ ਵੱਲ ਜਾਂਦਾ ਪਾਣੀ ਦਿਖਾਲਦੇ ਆਂ। ਇਹਦੀ ਢਲਾਣ ਦੇਖ ਲਓ ਕਿੱਦਾਂ ਬਣਾਈ ਹੋਈ ਆ, ਕਿੰਨੀ ਸਪੀਡ ਦੇ ਨਾਲ ਘਰਾਟ ਵੱਲ ਨੂੰ ਪਾਣੀ ਜਾਂਦਾ ਪਿਆ ਆ। ਤੁਸੀਂ ਗੌਰ ਨਾਲ ਦੇਖੋ। ਸਾਨੂੰ ਭਾਈ ਜਿਹੜੇ ਵੀ ਮਿਲੇ ਆ ਇੱਥੇ, ਇਹਨਾਂ ਤੋਂ ਹੀ ਪੁੱਛਦੇ ਆ ਇਸ ਪਿੰਡ ਬਾਰੇ। ਦੱਸੋ ਜੀ ਇਸ ਪਿੰਡ ਬਾਰੇ ਕਿ ਬਹੁਤ ਪੁਰਾਣਾ ਪਿੰਡ ਆ ਗੱਦੀ ਲੋਕਾਂ ਦਾ।
ਹਾਂ ਬਿਲਕੁਲ ਜੀ, ਕਮ ਸੇ ਕਮ ਆਪਣਾ ਹੈਗਾ ਏ ਕੋਈ 200 ਸਾਲ ਪੁਰਾਣਾ ਇੰਨਾ ਹੋ ਸਕਦਾ ਹੈ।
ਠੀਕ ਹੈ।
ਜਿਹੜਾ ਇੱਧਰ ਦਾ ਵਾਤਾਵਰਨ ਹੈਗਾ ਕਾਫੀ ਬੜੀਆ ਹੈ। ਬਾਕੀ ਆਪਣਾ ਇੱਧਰ ਦਾ ਰਹਿਣ ਸਹਿਣ ਬੜੀਆ ਹੈਗਾ, ਇੱਦਾਂ ਕੁਛ ਨਹੀਂ ਹੈ।
ਬਹੁਤ ਵਧੀਆ, ਪੁਰਾਣੇ ਸਟਾਈਲ ਦਾ।
ਬਿਲਕੁਲ ਜੀ, ਮਤਲਬ ਕਾਫੀ ਪੁਰਾਣੇ ਸਟਾਈਲ ਦਾ, ਮਤਲਬ ਸੋਚਿਆ ਜਾਵੇ ਕਿ ਤਾਂ ਕਾਫੀ ਬੈਕਵਰਡ ਏਰੀਆ ਹੈਗਾ ਸਾਡਾ, ਇੱਦਾਂ ਕੁਛ ਨਹੀਂ ਹੈ।
ਹੂੰ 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 ਠੀਕ ਆ, ਠੀਕ,
ਬਾਕੀ ਆਹੀ ਭੇਡਾਂ ਬੱਕਰੀਆਂ ਰੱਖੀਆਂ ਹੁੰਦੀਆਂ ਨੇ ਘਰ।
ਸਹੀ ਗੱਲ ਆ।
ਹਾਂਜੀ
ਜ਼ਿਆਦਾਤਰ ਭੇਡਾਂ ਬੱਕਰੀਆਂ ਦੇਖਣ ਨੂੰ ਮਿਲਦੀਆਂ ਇੱਥੇ ਹਨਾ।
ਬਿਲਕੁਲ ਜੀ ਬਿਲਕੁਲ। ਤੁਹਾਨੂੰ ਮਤਲਬ ਜਿਹੜਾ ਵੀ ਮਿਲਣਗੇ ਇੱਧਰ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਮਿਲੂਗੀਆਂ।
ਹੂੰ ਹੂੰ ਹੂੰ
ਇਹ ਬੇੜਾ ਫਟ ਪਾ ਲੈ ਚੰਗਾ ਸਾਰੀਆਂ ਇਹ ਕਾ ਕਰ ਬਾਕਰੀ
ਇਹ ਚੀਜ਼ਾਂ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦੀਆਂ ਥੱਲੇ,
ਬਿਲਕੁਲ ਜੀ
ਹੈ।
ਹਿਮਾਚਲ 'ਚ ਖਤਮ ਹੋ ਗਿਆ ਜੀ ਥੱਲੇ।
ਬਿਲਕੁਲ, ਥੱਲੇ ਬਿਲਕੁਲ ਆ ਮਿਲੂਗੇ ਤੁਹਾਨੂੰ ਤਾਂ ਆਪਣੀ ਮਤਲਬ ਜਿਹੜਾ ਪਹਾੜੀ ਏਰੀਆ ਹੈਗਾ ਇਸ 'ਚ ਹੀ ਮਿਲੂਗੇ ਜ਼ਿਆਦਾਤਰ ਗੱਦੀ ਲੋਕ ਜਿਹੜੇ ਹੈਗੇ, ਜਿੱਦਾਂ ਸਾਡਾ ਗੱਦੀ ਕਲਚਰ ਹੈਗਾ, ਆ ਸਾਡਾ ਕੋਟ ਹੈਗਾ।
ਅਸੀਂ ਪਹਿਲਾਂ ਆਪਣੇ ਕਿਹਾ। ਹੂੰ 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 ਅੱਛਾ, ਇਹ ਆਪ ਤਿਆਰ ਕਰਦੇ ਤੁਸੀਂ?
ਬਿਲਕੁਲ ਜੀ, ਆ ਜਿਹੜੀ ਭੇਡਾਂ ਦੇ ਉੱਨ ਦੇ ਨਾਲ ਤਿਆਰ ਕਰਦੇ ਹੈ ਆਪੇ।
ਅੱਛਾ ਅੱਛਾ। ਤੇ ਕੱਪੜੇ ਵਗੈਰਾ ਤੁਸੀਂ ਆਪ ਹੀ ਕਰਦੇ ਹੋ? ਠੰਡ ਵੀ ਕਾਫੀ ਹੁੰਦੀ ਹੋਣੀ ਇੱਥੇ ਨਾ ਜੀ?
ਬਿਲਕੁਲ ਜੀ, ਕਾਫੀ ਠੰਡ ਹੁੰਦੀ ਆ ਜੀ, ਬਰਫ਼ ਬਰਫ਼ ਠੀਕ ਪੈਂਦੀ ਆ।
ਹੂੰ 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 ਤੇ ਫਿਰ ਇਹਨੂੰ ਤੁਸੀਂ ਕਿੱਦਾਂ ਮਤਲਬ ਤਿਆਰ ਸੌਖਾ ਹੋ ਜਾਂਦਾ ਏ?
ਫਿਰ ਟੇਲਰ ਦੇ ਕੋਲ ਦੇਣਾ ਪੈਂਦਾ ਇਹਨੂੰ, ਮੈਕਸੀਮਮ ਪਾਣੀ ਪੂਣੀ ਦੇ ਵਿੱਚ ਪਾ ਕੇ ਥੋੜਾ
ਅੱਛਾ, ਟੇਲਰ ਦੇ ਕੋਲ। ਅੱਛਾ, ਇਹ ਕਿੰਨਾ ਟੈਂਪਰੇਚਰ ਚੱਲ ਜਾਂਦਾ ਮਾਈਨਸ ਦੇ ਵਿੱਚ?
ਮਾਈਨਸ ਦੇ ਵਿੱਚ ਆਪਣਾ ਚੱਲ ਜੂਗਾ, ਮਤਲਬ ਆਪਣਾ ਮੰਨ ਲਿਓ ਤੁਸੀਂ ਮਾਈਨਸ ਕੋਈ 10 ਤੱਕ।
ਚੱਲ ਜਾਂਦਾ, ਕਿਉਂਕਿ ਭੇਡਾਂ ਦੀ ਜਿਹੜੀ ਉੱਨ ਹੁੰਦੀ ਗਰਮ ਹੁੰਦੀ ਕਾਫੀ ਹੈ ਨਾ, ਗਰਮ ਹੁੰਦੀ।
ਹਾਂ ਬਿਲਕੁਲ ਜੀ ਬਿਲਕੁਲ ਜੀ, ਗਰਮ ਹੁੰਦੀ ਆ ਇਹ।
ਤੇ ਜਿਹੜੀ ਇਹ ਆ ਇਸ ਵੇਲੇ ਇਹਨੂੰ ਜੋ ਹੈ?
ਜੋ ਕਹਿੰਦੇ ਆ ਇਹਨੂੰ, ਜਿਹੜਾ ਅਸੀਂ ਮਤਲਬ ਲਾਉਂਦੇ ਆ ਨਾ ਇਹਨੂੰ।
ਓਕੇ ਓਕੇ। ਸਾਨੂੰ ਇੱਕ ਚੀਜ਼ ਇੱਥੇ ਹੋਰ ਦੇਖਣ ਨੂੰ ਮਿਲੀ, ਪਾਣੀ ਦੇ ਨਾਲ ਜਿਹੜੇ ਘਰਾਟ ਚੱਲਦੇ ਆ ਤੇ ਜਿਹਨਾਂ ਆਟਾ ਮਤਲਬ ਬਣਦਾ ਆ।
ਬਿਲਕੁਲ ਜੀ ਬਿਲਕੁਲ ਜੀ, ਉਹ ਸਾਡੀ ਲੋਕਲ ਚੱਕੀ ਹੁੰਦੀ ਆ, ਉਹਨੂੰ ਪਾਣੀ ਦੇ ਨਾਲ ਲਾਉਂਦੇ ਆ ਅਸੀਂ।
ਹੂੰ। ਅੱਛਾ ਜੀ।
ਤਾਂ ਉਹਦੇ ਕੀ ਕਹਿੰਦੇ ਆਪਣਾ ਜੋ ਵੀ ਜਿੱਦਾਂ ਕਣਕ ਹੋ ਗਈ, ਇਹ ਆਪਣੀ ਮੱਕੀ ਹੋ ਗਈ, ਉਹਨੂੰ ਅਸੀਂ ਆਪੇ ਤਿਆਰ ਕਰਦੇ ਹਾਂ ਖੇਤਾਂ ਦੇ ਵਿੱਚ।
ਹੂੰ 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 ਅੱਛਾ। ਹੂੰ।
ਪਰ ਅਸੀਂ ਜੋ ਹੈ ਉਹ ਇੱਧਰ ਦਾ ਹੀ ਆਟਾ ਖਾਂਦੇ ਆ, ਘਰਾਟ ਦਾ ਹੀ।
ਘਰਾਟ ਦਾ ਹੀ ਖਾਂਦੇ ਆ, ਆਰਗੈਨਿਕ ਸਿਸਟਮ ਆ ਪੂਰਾ।
ਬਿਲਕੁਲ ਜੀ, ਜਿਹੜਾ ਔਰਗੈਨਿਕ ਸਿਸਟਮ ਹੈਗਾ ਮਤਲਬ ਇੱਧਰ ਦਾ।
ਇਸੇ ਕਰਕੇ ਇੱਧਰ ਅਸੀਂ ਦੇਖਿਆ ਕਿ ਲੋਕਾਂ ਦੀਆਂ ਜਿਹੜੀਆਂ ਸਿਹਤਾਂ ਆ ਉਹ ਵਧੀਆ ਆ, ਹੈਲਥੀ ਆ।
ਬਿਲਕੁਲ ਹਾਂਜੀ, ਹੈਲਥੀ ਹੈਗੀਆਂ ਇਹਦਾ ਹੈ।
ਇਹਨਾਂ ਪਹਿਲਾਂ ਇਹੀ ਚੀਜ਼ ਸਾਰੇ ਪਾਸੇ ਹੁੰਦੀ ਸੀ ਪੰਜਾਬ 'ਚ ਵੀ, ਹੁਣ ਇਹ ਜਿੱਦਾਂ ਜਿੱਦਾਂ ਐਡਵਾਂਸ ਹੋਈ ਜਾਂਦਾ ਕੰਮ ਖਤਮ ਹੋਈ ਜਾਂਦਾ ਹੈ ਨਾ ਜੀ।
ਬਿਲਕੁਲ ਜੀ ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ ਜੀ, ਧੰਨਵਾਦ।
ਬਹੁਤ ਵਧੀਆ ਲੱਗਾ ਜੀ ਗੱਲਬਾਤ ਕਰਕੇ। ਤੁਸੀਂ ਵੀ ਦੇਖ ਸਕਦੇ ਹੋ ਕਿਵੇਂ ਇਹਨਾਂ ਗੱਦੀ ਲੋਕਾਂ ਨੇ ਆਪਣਾ ਪੁਰਾਤਨ ਸੱਭਿਆਚਾਰ ਸੰਭਾਲ ਕੇ ਰੱਖਿਆ ਹੋਇਆ ਆ। ਇਸ ਤਰ੍ਹਾਂ ਦੇ ਘਰਾਂ ਨੂੰ ਦੇਖ ਸਾਨੂੰ ਆਪਣੇ ਪੁਰਾਣੇ ਪੰਜਾਬ ਦੀ ਯਾਦ ਆ ਜਾਂਦੀ ਆ। ਇਹਨਾਂ ਲੋਕਾਂ ਦਾ ਖਾਣਾ ਪੀਣਾ ਬਹੁਤ ਹੀ ਸਾਦਾ ਤੇ ਔਰਗੈਨਿਕ ਆ, ਇਸ ਲਈ ਇਹ ਲੋਕ ਸਿਹਤ ਪੱਖੋਂ ਤੰਦਰੁਸਤ ਆ। ਇੱਥੋਂ ਦੀ ਕੁਦਰਤ ਵੀ ਇਹਨਾਂ ਲੋਕਾਂ ਦੀ ਤੰਦਰੁਸਤੀ ਦਾ ਰਾਜ ਆ।
ਇਹਨਾਂ ਪਿੰਡਾਂ ਵਿੱਚ ਆ ਕੇ ਸਾਨੂੰ ਜੋ ਹੈਰਾਨ ਕਰਨ ਵਾਲਾ ਸਭ ਤੋਂ ਅਲੱਗ ਲੱਗਿਆ, ਉਹ ਇਹ ਆ, ਇਹ ਲੋਕ ਕਰੋੜਾਂ ਦੀਆਂ ਭੇਡਾਂ, ਬੱਕਰੀਆਂ ਅਤੇ ਕੀਮਤੀ ਜੜੀਆਂ ਬੂਟੀਆਂ ਦਾ ਵਪਾਰ ਕਰਨ ਦੇ ਬਾਵਜੂਦ ਸਾਦੀ ਜ਼ਿੰਦਗੀ ਬਤੀਤ ਕਰ ਰਹੇ ਆ। ਇਹਨਾਂ ਪਿੰਡਾਂ ਦੇ ਲੋਕਾਂ ਵਿੱਚ ਬਿਲਕੁਲ ਲਾਲਚ ਨਹੀਂ। ਇਹਨਾਂ ਪਿੰਡਾਂ ਵਿੱਚ ਆ ਕੇ ਕੁਦਰਤ ਇੱਕ ਵੱਖਰੇ ਹੀ ਜ਼ਿੰਦਗੀ ਦੇ ਰੰਗ ਭਰ ਦਿੰਦੀ ਆ। ਹੁਣ ਤੁਸੀਂ ਕੁਦਰਤੀ ਅੰਦਾਜ਼ ਨਾਲ ਇਸ ਪਿੰਡ ਦਾ ਪੂਰਾ ਆਨੰਦ ਮਾਣ ਸਕਦੇ ਹੋ। ਇਹ ਪਿੰਡ ਦਿਖਾਲਣ ਤੋਂ ਬਾਅਦ ਅਸੀਂ ਤੁਹਾਨੂੰ ਇਸ ਪਿੰਡ ਦੇ ਜੰਗਲਾਂ ਵਿੱਚ ਪੈਂਦਾ ਹਿਮਾਚਲ ਦਾ ਸਭ ਤੋਂ ਉੱਚਾ ਝਰਨਾ ਆ, ਜਿਹੜਾ ਅੱਜ ਅਸੀਂ ਤੁਹਾਨੂੰ ਦਿਖਾਲਣਾ ਆ। ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ।
बारिश बड़ी लगी है बाद में। ये ऊपर यहाँ पे ऊन काटने के लिए।
ਹੋਰ ਜੀ, ਵਧੀਆ ਜੀ, ਕੰਮ ਕਰ ਰਹੇ?
हाँ जी,
ਬਹੁਤ ਵਧੀਆ ਜੀ।
बढ़िया बढ़िया बढ़िया।
ये कौन सी लकड़ी है जी? येलो कलर है इसका, पीला।
हाँ जी,
ये कौन सी लकड़ी है जी?
इसको कसम्बड़ कहते हैं।
अच्छा जी, ये किस काम आती है जी?
फैक्ट्री में दवाई के काम।
अच्छा, दवाई के काम आती है जी।
हाँ जी, जी हाँ।
ओके। अच्छा, ਪਹਿਲਾਂ ਤੁਸੀਂ ਇਹਦਾ ਛਿਲਕਾ ਲਾਓਗੇ?
हाँ जी जी।
अच्छा, फिर जाती है फैक्ट्री में जी?
हाँ, सुखा के पाउडर बनता है फिर।
सुखा के है ना, फिर सुखाओगे ना? अच्छा, पाउडर बनता है इसका।
हाँ,
कौन सी दवाई बनती है, है कुछ आपको पता?
ये मेरा ख्याल है वो कोई हेड की बीमारी से आया।
ओके,
जी हाँ, जो आखिरी आखिरी में दवा पड़ती है वो भी उस काम भी आता है।
वो भी बहुत मेहनत करते हो आप।
हाँ, और
मतलब जड़ी बूटी काफ़ी है इधर ऊपर जंगल में।
कोई पहचान करे तो काफ़ी है।
हाँ।
उसका सैंपल हो गया ना।
काफ़ी है ना।
कहाँ के रहने वाले हो आप?
पंजाब के।
पंजाब?
होशियारपुर।
होशियारपुर, अच्छा। खास होशियारपुर?
होशियारपुर खास। हाँ जी, हाँ जी, हाँ। अच्छा, ऐसे। Okay. Okay, okay.
ये फिर निकाल देना है जरा सफेद वाला है।
अच्छा, ये भी निकालना है।
हाँ, ये भी फिर निकाल।
बहुत बारीकी है।
बहुत बारीकी है। अणबेले को बगार भली।
ये लक्कड़ पूरी आपने ये रह गई ना।
हाँ।
हेलो, कैसे हो?
क्या नाम क्या है आपका? क्या नाम है इसका?
आदित्य।
आदित्य, बहुत स्वीट नेम है।
हेलो, ये किधर जा रहे हो लकड़ी लेके?
कहाँ? घर को जा रहे? बड़ी मेहनत करी आपने तो।
ਲੈ ਫੋਟੋ ਲੈ, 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 ਲੈ।
ਹੋਰ ਜੀ?
ਵਧੀਆ ਜੀ, ਵਧੀਆ।
ਤੁਸੀਂ ਤਾਂ ਬੱਲੇ ਬੱਲੇ ਕਰਾਈ ਪਈ ਆ ਜੀ।
ਹਾਂ।
ਬਹੁਤ ਜ਼ਿਆਦਾ।
ਬਹੁਤ।
ਮਿਹਨਤ ਤੇ ਵਜਨ ਬਹੁਤ ਹੋਣਾ। कितना वजन है इसका?
क्या पता कितना है।
नमस्ते।
मेरे ख्याल में
कितना होगा?
कम से कम 40 किलो के करीब तो होगा, है ना इतना?
हाँ।
आप काफी हाइट से आए हैं ऊपर।
हाँ।
पहाड़ी के ऊपर से आए हैं।
पहाड़ी नहीं, ठेठे ही है बेगा।
अच्छा।
हाँ।
कितने किलोमीटर होगा?
तो 2 किलोमीटर।
2 किलोमीटर इतना वेट उठाकर आप।
हाँ।
किधर से आए?
हम पंजाब से।
अच्छा, और गए न पहले?
मतलब हम देख रहे हैं कि पहली बार देखा इतना।
अच्छा।
आपकी उम्र भी काफी होगी।
अच्छा।
इतना आप मेहनत कर रहे हो।
हाँ, क्या करना भाई।
कितनी उम्र है माता जी आपकी?
आपकी 70।
मतलब 76-80 के करीब है ना?
अरे।
ਭਾਈ, ਹੋਊਗਾ ਵੇਟ ਇਹਦਾ 30 ਕਿਲੋ ਹੋਊਗਾ ਮੇਰੇ ਖਿਆਲ 'ਚ ਨਾ?
ਹਾਂਜੀ।
ਜਾਂ ਜ਼ਿਆਦਾ ਵੇਟ ਇਹਦਾ?
ਨਹੀਂ, ਇਤਨਾ ਹੀ ਹੋਣਾ, 30-40 ਦੇ ਵਿੱਚ।
ਕਿੰਨੇ ਕਿਲੋਮੀਟਰ ਲੈ ਕੇ ਆਏ ਤੁਸੀਂ?
ਇਹ ਲੈਂਦਾ ਕੋਈ 2-2.5 ਕਿਲੋਮੀਟਰ।
ਤੁਸੀਂ ਦੇਖ ਲਓ, 2-2.5 ਕਿਲੋਮੀਟਰ ਇਹ ਪਹਾੜੀ ਦੇ ਉੱਪਰੋਂ।
ਹਾਂਜੀ।
ਇਹ ਵੇਟ ਨੂੰ ਚੱਕ ਕੇ ਲੈ ਕੇ ਆਏ ਆ। ਕਿੰਨਾ ਹਾਰਡ ਵਰਕ ਕਰਦੇ ਆ ਇਹ, ਕਿੱਦਾਂ ਦੀ ਜ਼ਿੰਦਗੀ ਹੈ ਇੱਥੇ ਦੀ, ਤੁਸੀਂ ਦੇਖ ਸਕਦੇ ਆ। ਚਲੋ ਜਾਓ ਭਾਜੀ, ਤੁਹਾਨੂੰ ਇੰਨਾ ਰੋਕਣਾ ਨਹੀਂ ਹੈਗਾ, ਇੰਨਾ ਵੇਟ ਚੱਕਿਆ ਤੁਸੀਂ। ਅੱਗੇ ਅੱਗੇ ਬਹੁਤ ਜ਼ਿਆਦਾ ਸੰਘਣਾ ਜੰਗਲ ਆ ਰਿਹਾ, ਤੁਸੀਂ ਦੇਖ ਸਕਦੇ ਆ। ਤੁਸੀਂ ਜੇ ਇੱਥੇ ਆਉਣਾ ਆ, ਕਿਸੇ ਪਿੰਡ ਵਾਲੇ ਨੂੰ ਨਾਲ ਲੈ ਕੇ ਆਇਓ, ਨਹੀਂ ਤਾਂ ਤੁਸੀਂ ਰਸਤਾ ਭਟਕ ਸਕਦੇ ਆ।
ਹੁਣ ਅਸੀਂ ਬਿਲਕੁਲ ਨਜ਼ਦੀਕ ਆ ਗਏ ਆ ਝਰਨੇ ਦੇ ਕੋਲ। ਇਹ ਦ੍ਰਿਸ਼ ਦੇਖ ਕੇ ਪਤਾ ਲੱਗਦਾ ਆ ਕਿ ਪ੍ਰਮਾਤਮਾ ਦੀ ਬਣਾਈਆਂ ਚੀਜ਼ਾਂ ਦਾ ਕੋਈ ਅੰਤ ਨਹੀਂ ਹੈਗਾ। ਝਰਨੇ ਤੋਂ ਆਉਂਦੇ ਆਉਂਦੇ ਅਸੀਂ ਕਾਫੀ ਲੇਟ ਹੋ ਗਏ ਸੀਗੇ। ਅਸੀਂ ਹੁਣ ਕਿਸੇ ਦੇ ਘਰ ਰੁਕੇ ਆ, ਕਿਉਂਕਿ ਇੱਥੇ ਹੋਟਲ ਵਗੈਰਾ ਨਹੀਂ ਹੈਗੇ ਬੋ ਵੈਲੀ ਦੇ ਵਿੱਚ। ਤੁਸੀਂ ਵੀ ਜੇ ਇੱਥੇ ਆਉਣਾ ਆ ਤਾਂ ਟਾਈਮ ਸਿਰ ਵਾਪਸ ਚੱਲ ਜਿਓ। ਜੇ ਤੁਸੀਂ ਇੱਥੇ ਰਾਤ ਰੁਕਣਾ ਚਾਹੁੰਦੇ ਆ ਤਾਂ ਇੱਥੇ 2-3 ਗੈਸਟ ਹਾਊਸ ਆ ਘਰਾਂ ਦੇ ਵਿੱਚ, ਜਿੱਥੇ ਤੁਸੀਂ ਰੁਕ ਸਕਦੇ ਆ। ਜਿੱਥੇ ਅਸੀਂ ਰੁਕੇ ਆ, ਸਾਨੂੰ ਥੋੜਾ ਵਧੀਆ ਲੱਗਾ ਸਿਸਟਮ ਇਹਨਾਂ ਦਾ, ਕਿਉਂਕਿ ਘਰ ਵਾਲਾ ਮਾਹੌਲ ਇੱਕ ਤਰ੍ਹਾਂ ਹੈਗਾ ਆ ਇੱਥੇ। ਹੁਣ ਅਸੀਂ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਅਸੀਂ ਤੁਹਾਡੀ ਸਪੋਰਟ ਤੋਂ ਬਿਨਾਂ ਅੱਗੇ ਨਹੀਂ ਵੱਧ ਸਕਦੇ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਣ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਧੰਨਵਾਦ।